ਸੋ ਵੱਡੇ ਭਾਗ ਸਾਡੇ ਇਹ ਵੀ ਨੇ ਕਿ ਸਾਡੇ ਵਾਸਤੇ ਸਾਡੇ ਪੁਰਖਿਆਂ ਨੇ ਆਪਣਾ ਆਪ ਵਾਰ ਕੇ ਸਾਨੂੰ ਅੱਜ ਜੋ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਇਹ ਤਾਂ ਹੀ ਹੈ ਜੋ ਸਾਡੇ ਅੱਜ ਸਿਰ ਤੇ ਦਸਤਾਰਾਂ ਸੋਹੰਦੀਆਂ ਨੇ, ਸਿਰਾਂ ਤੇ ਚੁੰਨੀਆਂ ਸੋਹੰਦੀਆਂ ਨੇ, ਇਹ ਗੁਰੂ ਸਾਹਿਬ ਜੀ ਦੀਆਂ ਕੁਰਬਾਨੀਆਂ ਦਾ ਹੀ ਨਤੀਜਾ ਹੈ। ਦੂਸਰੀ ਗੱਲ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਸੱਚ ਸੁਣੀ ਸੱਚ ਕੀ ਵੇਲਾ।
ਚਾਬੀ।
ਵੀ ਸੱਚ ਨੂੰ ਹਮੇਸ਼ਾ ਸੱਚ ਕੇ ਹਰ ਥਾਂ ਦੇ ਉੱਪਰ ਬੋਲ ਦੇਣਾ ਚਾਹੀਦਾ। ਮੌਤ ਨੇ ਆਉਣਾ ਹੀ ਆਉਣਾ ਹੈ ਔਰ ਆਜ਼ਾਦੀ ਵਾਸਤੇ ਲੜਨਾ ਜੁਝਾਰੂਆਂ ਦਾ ਕੰਮ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਪਹਿਲਾਂ ਇਹ ਸਿੱਖਿਆ ਦਿੱਤੀ ਕਿ ਪਹਿਲਾਂ ਮਰਨ ਕਬੂਲ ਜੀਵਨ ਕੀ ਸਾਡਾ ਆਸ, ਹੋਹੂ ਸਭਨ ਕੀ ਰੇਣੁਕਾ ਤਬ ਆਓ ਹਮਾਰੇ ਪਾਸ। ਸ਼ਾਇਦ ਉਹ ਸਾਡੇ ਵਿੱਚ ਅੱਜ ਜਜ਼ਬਾ ਨਹੀਂ ਰਿਹਾ ਜੋ ਗੁਰੂ ਸਾਹਿਬ ਜੀ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਪਹਿਲਾਂ ਸਾਨੂੰ ਬਖਸ਼ਿਸ਼ ਕੀਤਾ ਸੀਗਾ। ਮਰਨਾ ਵੀ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਦੁਨੀਆ ਤੋਂ, ਸੰਸਾਰ ਤੋਂ ਬੰਦਾ ਉਮਰ ਭੋਗ ਕੇ ਮਰ ਜਾਂਦਾ ਹੈ, ਕੋਈ ਬਚਪਨ 'ਚ ਮਰ ਜਾਂਦਾ ਹੈ, ਕੋਈ ਜਨਮ ਲੈਂਦਾ ਹੀ ਮਰ ਜਾਂਦਾ ਹੈ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਹਾ ਸੀ ਵੀ ਮੌਤ ਇਹੋ ਜਿਹੀ ਹੋਣੀ ਚਾਹੀਦੀ ਹੈ ਜਿਹੜੀ ਔਰਾਂ ਨੂੰ, ਹੋਰ ਨੂੰ ਸਿੱਖਿਆ ਦੇਵੇ। ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਕੁਰਬਾਨੀ ਤੁਸੀਂ ਵੇਖੀ ਹੈ ਵੀ ਕਿਵੇਂ ਉਹਨਾਂ ਨੂੰ ਜਮੂਰਾਂ ਦੇ ਨਾਲ ਨੋਚ ਨੋਚ ਕੇ ਉਹਨਾਂ ਦੇ ਪੰਜ ਸਾਲ ਦੇ ਬੱਚੇ ਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਤੁੰਨਿਆ ਗਿਆ। ਆਪਾਂ ਨੂੰ ਸੋਚਣਾ ਹੈ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਹੋਊਗਾ, ਆਪਣੇ ਜ਼ਿਹਨ ਦੇ ਵਿੱਚ ਲੈ ਕੇ ਆਇਓ ਵੀ ਕਿਹੋ ਜਿਹਾ ਮਾਹੌਲ ਹੋਵੇਗਾ ਜਿਹੜਾ ਅੱਠ ਮਹੀਨਿਆਂ ਤੋਂ ਅਨੰਦਪੁਰ ਸਾਹਿਬ ਜੀ ਨੂੰ, ਅਨੰਦਪੁਰ ਸਾਹਿਬ ਜਿਹੜਾ ਆਪਣੇ ਜਿੱਥੇ ਗੁਰੂ ਸਾਹਿਬ ਜੀ ਦਾ ਵਾਸਾ ਸੀ, ਫੌਜਾਂ ਨੇ ਅੱਠ ਮਹੀਨਿਆਂ ਤੋਂ ਘੇਰਿਆ ਹੋਇਆ ਸੀਗਾ। ਮਈ ਜੂਨ ਤੋਂ ਸ਼ੁਰੂ ਹੋ ਗਈ ਸੀ ਇਹ ਲੜਾਈ ਤਕਰੀਬਨ। ਜੇਕਰ ਇਹ ਲੜਾਈ ਦੇਖੀਏ ਤਾਂ ਤਿੰਨ ਸਾਲ ਚੱਲਦੀ ਰਹੀ ਹੈ ਇਹ। ਤਿੰਨ ਸਾਲ ਤੋਂ ਲੜਾਈ ਗੁਰੂ ਸਾਹਿਬ ਜੀ ਨੇ ਕਦੇ-ਕਦੇ ਉਹਨਾਂ ਨੇ ਰੈਸਟ ਲਈ ਔਰ ਲੜਾਈ ਜੰਗ ਚੱਲਦੀ ਰਹੀ। ਚੌਦਾਂ ਜੰਗਾਂ ਲੜੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਤਿਹਾਸਕਾਰਾਂ ਦੇ ਪੱਖ ਦੇ ਨਾਲ। ਦੂਸਰੀ ਗੱਲ ਜਿਹੜੀ ਅੱਜ ਗੱਲ ਕਰਨੇ ਵਾਲੀ ਹੈ, ਜਿਹੜੀ ਆਪਾਂ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਆਪਾਂ ਨੇ ਸਾਰਾ ਵੇਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਸਭ ਕੁਝ ਵਾਰ ਕੇ, ਸਰਬੰਸ ਵਾਰ ਕੇ ਆਨੰਦ ਹਜੂਰ ਸਾਹਿਬ ਜਾਂਦੇ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਅੰਮ੍ਰਿਤ ਛਕਾ ਕੇ ਪੰਜਾਬ ਵੱਲ ਭੇਜਦੇ ਨੇ ਔਰ ਇੱਕ ਸਿੱਖ ਰਾਜ ਦਾ ਸਥਾਪਨਾ ਹੁੰਦੀ ਹੈ। ਸੋ ਆਪਾਂ ਬਹੁਤਾ ਸਮਾਂ ਨਹੀਂ ਲਵਾਂਗੇ। ਆਪਾਂ ਇਤਿਹਾਸਕ ਪੱਖ ਦੇ ਵਿੱਚੋਂ ਆਪਾਂ ਜੋ ਫਿਲਮ ਵੇਖੀ ਹੈ ਉਹ ਆਪਾਂ ਸਵਾਲ ਜਵਾਬ ਕਰਾਂਗੇ। ਜਿਹੜਾ ਸਹੀ ਜਵਾਬ ਆਉਂਦਾ ਹੋਵੇਗਾ ਉਹ ਹੱਥ ਖੜਾ ਕਰ ਲਵੇ, ਅਸੀਂ ਉਸ ਨੂੰ ਸਾਡੀ ਜਿਹੜੀ ਟੀਮ ਹੈ ਉਹ ਬੁਲਾ ਲਵੇਗੀ ਸਟੇਜ ਦੇ ਉੱਪਰ ਔਰ ਸਹੀ ਜਵਾਬ ਦੇਣ ਵਾਲਿਆਂ ਨੂੰ ਸਾਡੇ ਟਰਸਟ ਵੱਲੋਂ ਵਿਸ਼ੇਸ਼ ਤੌਰ ਤੇ ਸਾਡੇ ਵੱਲੋਂ ਸਨਮਾਨ ਪੱਤਰ ਅਸੀਂ ਲੈ ਕੇ ਆਏ ਹਾਂ ਬਣਵਾ ਕੇ, ਉਹ ਦਿੱਤੇ ਜਾਣਗੇ। ਸੋ ਆਓ ਗੁਰੂ ਸਾਹਿਬ ਜੀ ਕਿਰਪਾ ਕਰਨ ਕਿ ਆਪਾਂ ਜ਼ਰੂਰ ਇਸ ਇਤਿਹਾਸਕ ਪੱਖ ਨਾਲ ਜੁੜੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਸਵਾਲ ਫਿਲਮ ਦੇ ਵਿੱਚੋਂ ਪਹਿਲਾ ਮੇਰਾ ਸਵਾਲ ਇਹੀ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪਹਿਲਾ ਨਾਮ ਕੀ ਸੀਗਾ? ਅੱਜ ਬੇਟਾ ਤੁਸੀਂ ਆਜੋ, ਇੱਥੇ ਆਜੋ ਸਾਡੇ ਕੋਲ। ਬਾਬਾ ਜੀ ਫਿਰ ਤਾਂ ਤੁਸੀਂ ਹੋ ਆਜੋ ਬੋਲੋ, ਪਤਾ ਸਾਰਿਆਂ ਨੂੰ ਹੈ, ਆਪਾਂ ਤਾਂ ਇੱਕ ਇੰਟਰਸਟ ਲੈਣਾ ਉਹਨਾਂ ਦਾ। ਹਾਂਜੀ ਬੱਚਿਆਂ ਦੀ ਤੁਸੀਂ ਹੁਣ ਪਿੱਛੇ ਬੋਲੀ ਜਾਓਗੇ ਫਿਰ ਤਾਂ ਮੇਰਾ ਸਵਾਲ ਜਵਾਬ ਦਾ ਵੀ ਕਰਨ ਦਾ ਕੋਈ ਮਤਲਬ ਹੀ ਨਹੀਂ ਹੋਣਾ। ਚਲੋ ਮੈਂ ਅਗਲਾ ਸਵਾਲ ਕਰ ਦਿੰਦਾ ਜੀ। ਬੇਟਾ ਤੁਸੀਂ ਤੁਹਾਡੇ ਨਾਲ ਆਪਾਂ ਆਪਾਂ ਸਵਾਲ ਕਰਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿੱਥੇ ਮਿਲੇ ਸੀ?
ਗੋਦਾਵਰੀ ਨਦੀ ਦੇ ਕੰਢੇ ਮਿਲੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਬੰਦਾ ਸਿੰਘ ਬਹਾਦਰ ਜੀ ਨੂੰ।
ਗੋਦਾਵਰੀ ਨਦੀ ਕਿੱਥੇ ਹੈ? ਕਿਹੜੇ ਕਿੱਥੇ ਕੰਢ ਕਿਹੜੇ ਕੰਢੇ ਤੇ ਕੰਢੇ ਤੇ ਹੈ? ਕਿਸ ਸਥਾਨ ਤੇ ਹੈ?
ਹਜੂਰ ਸਾਹਿਬ ਕੋਲ। ਹਜੂਰ ਸਾਹਿਬ ਕੋਲ।
ਹਜੂਰ ਸਾਹਿਬ, ਬਿਲਕੁਲ ਸਹੀ ਆਨਸਰ ਹੈ ਬੱਚੀ ਦਾ। ਸਵਾਲ ਨੂੰ ਥੋੜ੍ਹਾ ਜਿਹਾ ਆਪਾਂ ਤਾਂ ਦੇਖਦੇ ਹਾਂ ਵੀ ਆਪਾਂ ਫਿਲਮ ਵੇਖੀ ਹੈ, ਫਿਲਮ ਦੇ ਵਿੱਚੋਂ ਅਸੀਂ ਕੀ ਪਾਇਆ, ਕੀ ਸਾਡੇ ਅੰਦਰ ਕੁਝ ਗਿਆ ਇਸ ਫਿਲਮ ਦੇ ਵਿੱਚੋਂ, ਇਤਿਹਾਸ ਪੱਕ ਗਿਆ ਸਾਡੇ ਕਿ ਨਹੀਂ। ਸੋ ਮੇਰਾ ਅਗਲਾ ਸਵਾਲ, ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਡੇਰੇ ਵਿੱਚ ਜਾਂਦੇ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਥੇ ਜਾ ਕੇ ਕੀ ਕਰਦੇ ਨੇ ਵੀ ਜਿਹਦੇ ਨਾਲ ਉਹਦਾ ਜਿਹੜਾ ਚੌਂਕਾ ਸੀ, ਜਿਹੜਾ ਉਹ ਡੇਰਾ ਸੀ, ਭਿੱਟ ਜਾਂਦਾ ਸੀ? ਆ ਬੇਟਾ ਜੀ, ਮੇਰੇ ਲੱਗਦਾ ਵੀ ਤੁਸੀਂ ਕਾਫੀ ਦੋਨੇ ਭੈਣਾਂ ਨੇ ਪਹਿਲਾਂ ਕਲਾਸਾਂ ਲਾਉਂਦੀਆਂ ਰਹੀਆਂ ਨੇ।
ਹਨੇਰੀ ਤੂਫਾਨ ਲੈ ਕੇ ਆਏ ਸੀ, ਜਿਸ ਤਰ੍ਹਾਂ ਕਿ ਉਹਦਾ ਪਲੰਘ ਪਲਟ ਸਕੇ ਅਤੇ ਉਹ ਇਸ ਤਰ੍ਹਾਂ ਆ ਸਕੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੇ ਡੇਰੇ ਵਿੱਚ ਜਾ ਕੇ ਕੀ ਕੀਤਾ ਸੀਗਾ ਜਿਸ ਨਾਲ ਉਹ ਕਹਿੰਦੇ ਸੀ ਮੇਰਾ ਚੌਂਕਾ ਜਾਂ ਕਿ ਮੇਰਾ ਡੇਰਾ ਭਿੱਟ ਗਿਆ?
ਉਹ ਦੇ ਡੇਰੇ ਵਿੱਚ ਉੱਥੇ ਜਾ ਕੇ ਬੈਠੇ ਸੀ ਅਤੇ ਬਹੁਤ ਹਨੇਰੀ ਆਈਆਂ ਸੀ। ਉਹਨੇ ਮਨ ਨੂੰ ਲੈ ਕੇ ਆਏ ਸੀ ਕਿ ਉਹ ਉਹਨੂੰ ਸਭ ਜਾਣੀ ਜਾਣ ਸੀ ਕਿ ਉਹ ਮੇਰੇ ਵੱਲ ਆਉਣ, ਮੈਂ ਸਭ ਦੱਸਾਂ।
ਆ ਜਾਓ ਮਾਤਾ ਜੀ, ਤੁਸੀਂ ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਆਓ ਆ ਆ ਜਾਓ ਤੁਸੀਂ, ਆਓ ਇੱਕ ਮਿੰਟ ਆ ਜਾਓ, ਕੋਈ ਗੱਲ ਨਹੀਂ, ਆ ਜਾਓ, ਆ ਜਾਓ ਤੁਸੀਂ, ਉਹ ਨਹੀਂ ਤੁਸੀਂ ਆਓ ਤਾਂ ਸਹੀ, ਇੱਕ ਮਿੰਟ ਆ ਜਾਓ, ਕੋਈ ਗੱਲ ਉਹ ਮੈਂ ਹੋਰ ਸਵਾਲ ਲੈ ਲੈਣੇ ਨੇ ਜੀ ਉਹਨਾਂ ਨੂੰ। ਉਹ ਆਓ ਤਾਂ ਸਹੀ, ਆਪਾਂ ਪਰਿਵਾਰ ਹੈ ਆਪਣਾ ਇਹ।
ਹਾਂਜੀ।
ਹਾਂਜੀ, ਉਸ ਦੇ ਅਸਲ ਕਾਰਨ ਕੀ ਸੀਗਾ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਉੱਥੇ ਗਏ ਨੇ, ਜਿਹੜਾ ਮਾਧੋ ਦਾਸ ਵੈਰਾਗੀ ਸੀਗਾ, ਉਹਨੂੰ ਲੱਗਦਾ ਸੀ ਮੇਰਾ ਜਿਹੜਾ ਡੇਰਾ ਬੜਾ ਪਵਿੱਤਰ ਹੈ, ਠੀਕ ਹੈ ਜੀ। ਦੂਸਰਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਥੇ ਜਾ ਕੇ ਜਿਹੜਾ ਉਹਨਾਂ ਨੇ ਜੀਵ ਹੱਤਿਆ, ਕਿਉਂਕਿ ਗੁਰੂ ਗੋਬਿੰਦ ਸਿੰਘ ਸ਼ਿਕਾਰ ਕਰਦੇ ਸੀਗੇ, ਪਰ ਉਹਨੂੰ ਇੱਕ ਸਬਕ ਸਿਖਾਉਣ ਵਾਸਤੇ ਇੱਕ ਬਹੁਤ ਵੱਡਾ ਉਹਨਾਂ ਨੇ ਇਹ ਉਹ ਕਰਿਆ ਸੀਗਾ, ਹਾਂ, ਇੱਕ ਲੌਜਿਕ ਦਿੱਤਾ ਸੀਗਾ ਵੀ ਤੂੰ ਕਹਿਣਾ ਵੀ ਇਸ ਕਾ ਇਹ ਕਰਨਾ ਵੀ ਡੇਰਾ ਭਿੱਟ ਗਿਆ, ਪਰ ਤੈਨੂੰ ਪਤਾ ਨਹੀਂਗਾ ਵੀ ਪੰਜਾਬ ਦੇ ਵਿੱਚ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਗਿਆ। ਅਸਲ ਸ- ਇਹ ਸਵਾਲ ਸੀ, ਬਿਲਕੁਲ ਸਵਾਲ ਤੁਹਾਡਾ ਸਹੀ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਮੇਰਾ ਅਗਲਾ ਸਵਾਲ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਾਬਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਾਇਆ ਤਾਂ ਉਹਨਾਂ ਦਾ ਨਾਮ ਕੀ ਰੱਖਿਆ ਗਿਆ? ਨਹੀਂ ਨਹੀਂ, ਬੋਲਣਾ ਨਹੀਂ। ਆਜੋ ਬੇਟਾ, ਤੁਸੀਂ ਆਜੋ। ਆਪਾਂ ਦਾ ਇੱਕ ਜੋ ਫਿਲਮ ਦਾ ਮੋਟਿਵ ਆ, ਉਹਦੇ ਵਿੱਚੋਂ ਆਪਾਂ ਦੇਖਦੇ ਹਾਂ ਵੀ ਆਪਾਂ ਨੂੰ ਕਿੰਨਾ ਕੁ ਉਹਦੇ ਬਾਰੇ ਪਤਾ ਲੱਗਿਆ ਇਤਿਹਾਸ ਬਾਰੇ। ਹੋਰ ਸਵਾਲ ਜਵਾਬ ਕਰਨ ਦਾ ਕੋਈ ਬੜਾ ਉਹ ਨਹੀਂ ਹੈਗਾ ਉਹਦਾ। ਹੱਥ ਖੜਾ ਕਰਨਾ। ਹਾਂ ਬੇਟਾ ਜੀ।
ਗੁਰੂ ਦਾ ਬੰਦਾ।
ਨਹੀਂ, ਗੁਰੂ ਦਾ ਬੰਦਾ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਕਹਿੰਦੇ ਮੈਂ ਤੁਹਾਡਾ ਬੰਦਾ ਹਾਂ। ਪਰ ਜਦੋਂ ਅੰਮ੍ਰਿਤ ਛਕਾਇਆ, ਉਧਰ ਕਰ ਲਓ, ਜਦੋਂ ਉਹਨਾਂ ਨੂੰ ਅੰਮ੍ਰਿਤ ਛਕਾਇਆ ਤਾਂ ਉਹਨਾਂ ਦਾ ਅਸਲ 'ਚ ਨਾਮ ਕੀ ਦਿੱਤਾ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ?
ਫੇਸ ਇੱਧਰ ਕਰ, ਫੇਸ ਇੱਧਰ ਕਰ ਲਓ ਬੇਟੇ।
ਬਾਬਾ ਬੰਦਾ ਸਿੰਘ ਬਹਾਦਰ।
ਇੱਕ ਮਿੰਟ ਜੀ।
ਹਾਂਜੀ, ਹੋਰ ਜੀ? ਆਜੋ ਬੇਟੇ, ਤੁਸੀਂ ਆਜੋ। ਵੈਰੀ ਗੁੱਡ, ਆਜੋ ਆਜੋ, ਆਉਣ ਦਿਓ,
ਆ ਵੀ ਬੈਠਾ ਸੀ ਜੇ ਕੱਦਾ ਹੱਥ ਖੜਾ ਕਰਦਾ ਉਹ ਵੀ ਆ ਮੁੰਡਾ ਵਿਚਾਰਾ।
ਕੋਈ ਗੱਲ ਨਹੀਂ, ਆ ਜਾਣ ਦੇ ਆ, ਸਵਾਲ ਜਵਾਬ ਆਪਾਂ ਕਰਦੇ ਹਾਂ। ਹੋਰ ਵੀ ਜੀ ਕੀ ਹਾਲ? ਹਾਂਜੀ ਹਾਂਜੀ।
ਖੰਡੇ ਦਾ ਬੰਦਾ।
ਖੰਡੇ ਦਾ ਬੰਦਾ, ਇਹ ਕਿਹੜਾ ਕੋਈ ਅਹ, ਬਾਬਾ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਸੀਗਾ ਉਹਨਾਂ ਨੂੰ? ਨਹੀਂ, ਜਦੋਂ ਅੰਮ੍ਰਿਤ ਛਕਾਇਆ ਉਹਨਾਂ ਨੂੰ। ਹਾਂਜੀ, ਹੋਰ ਕਿਸੇ ਸੰਗਤ ਨੂੰ ਪਤਾ ਹੈ? ਆ ਜਾ ਬੇਟੇ, ਤੁਸੀਂ ਆ ਜਾਓ, ਆ ਜਾਓ, ਆ ਜਾਓ।
ਆਜੋ ਆਜੋ ਆਜੋ।
ਆਪਾਂ ਇਹੀ ਦੇਖਣਾ ਵੀ ਆ ਫਿਲਮ ਕਿੰਨੇ ਕੁ ਧਿਆਨ ਨਾਲ ਵੇਖੀ ਹੈ, ਸਾਨੂੰ ਆਪਣੇ ਇਤਿਹਾਸ ਤੋਂ ਕਿੱਡੇ ਕੁ ਵੱਡੇ ਲੈਵਲ ਅਸੀਂ ਜਾਣੂ ਹੈ। Very good. ਹਾਂ ਬੇਟੇ।
ਬਹਾਦਰ ਸਿੰਘ।
ਹੂੰ ਸਾਰੇ ਦੱਸ ਰਹੇ ਨੇ।
ਬਹਾਦਰ ਸਿੰਘ। ਇਹਦਾ ਮਤਲਬ ਅਸੀਂ ਫਿਲਮ ਧਿਆਨ ਨਾਲ ਨਹੀਂ ਵੇਖੀ। ਚਲੋ ਕੋਈ ਗੱਲ ਨਹੀਂ, ਬੈਠੋ ਜਾ ਕੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਅੰਮ੍ਰਿਤ ਦੀ ਦਾਤ ਬਖਸ਼ੀ ਕਿ ਨਾ ਬਾਬਾ ਬੰਦਾ ਸਿੰਘ ਬਹਾਦਰ ਨੂੰ, ਉਹਨਾਂ ਦਾ ਨਾਮ ਰੱਖਿਆ ਸੀ ਗੁਰਬਖਸ਼ ਸਿੰਘ। ਕੀ ਰੱਖਿਆ ਸੀ ਨਾਮ ਜੀ? ਗੁਰੂ ਦਾ ਬਖਸ਼ਿਆ ਹੋਇਆ, ਗੁਰੂ ਦਾ ਬਖਸ਼ਿਆ ਹੋਇਆ ਬਾਬੇ ਦਾ ਨਾਮ ਬਾਬਾ ਬੰਦਾ ਸਿੰਘ ਬਹਾਦਰ ਦਾ ਗੁਰਬਖਸ਼ ਸਿੰਘ। ਬਾਬਾ ਬੰਦਾ ਸਿੰਘ ਬਹਾਦਰ ਦਾ ਤਾਂ ਨਾਮ ਪਿਆ ਸੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਉਹਨਾਂ ਦੀ ਵਾਰਤਾਲਾਪ ਹੋਈ, ਪਹਿਲਾਂ ਉਹਨਾਂ ਨਾਲ ਮਿਲਣੀ ਹੋਈ, ਜਦੋਂ ਉਹਨਾਂ ਨੇ ਆਪਣਾ ਤੰਤਰ ਵਿੱਦਿਆ ਜਿਹੜੀ ਉਹਨੇ ਛੱਡ ਕੇ, ਉਹ ਕਹਿੰਦਾ ਵੀ ਅੱਜ ਤੋਂ ਬਾਅਦ ਜਿਹੜਾ ਮ- ਮਾਧੋ ਦਾਸ ਦੀ ਸਮਝੋ ਵੀ ਮਰ ਗਿਆ, ਅੱਜ ਤੋਂ ਤੁਹਾਡਾ ਬੰਦਾ, ਤਾਂ ਉਹਨਾਂ ਦਾ ਨਾਮ ਬਾਬਾ ਬੰਦਾ ਸਿੰਘ ਬਹਾਦਰ ਪਿਆ ਸੀਗਾ। ਸੋ ਅਗਲਾ ਸਵਾਲ, ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਜੀ ਕਿਸ ਸਥਾਨ ਦੇ ਉੱਪਰ ਸ਼ਹੀਦੀ ਪਾ ਕੇ ਗਏ ਸੀ? ਆ ਬੇਟਾ, ਤੁਸੀਂ ਆਓ।
ਨਾਰਮਲ ਸਵਾਲ ਆਪਾਂ ਕਰਨ ਲੱਗੇ ਹਾਂ ਵੀ ਬਹੁਤੇ। ਹਾਂ ਬੇਟਾ ਜੀ,
ਚਮਕੌਰ ਦੀ ਗੜੀ ਵਿੱਚ।
ਬਿਲਕੁਲ ਸਹੀ ਆਨਸਰ ਦਿੱਤਾ ਬੱਚੀ ਨੇ। ਅਗਲਾ ਸਵਾਲ, ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉਹਨਾਂ ਦੇ ਬੱਚੇ ਦਾ ਸ਼ਹੀਦੀ ਹੁੰਦੀ ਹੈ, ਉਸ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਨਾਮ ਕੀ ਸੀ, ਉਸ ਦੀ ਉਮਰ ਕਿੰਨੀ ਸੀ? ਬੰਦਾ ਸਿੰਘ ਬਹਾਦਰ ਜਿਹੜਾ ਬੱਚਾ ਸੀ ਨਾ ਜੀ, ਚਲੋ ਤੁਸੀਂ ਦੇ ਦੋ, ਹੋਰ ਆਪਾਂ ਲੈ ਲੈਂਦੇ ਹਾਂ। ਹਾਂ ਜੀ ਬੇਟਾ ਜੀ, ਉਹਨਾਂ ਦਾ ਨਾਮ ਕੀ ਸੀ, ਉਮਰ ਕਿੰਨੀ ਸੀ? ਇੱਥੇ ਹੀ ਬੋਲਦਾ ਜੀ, ਗਲਤ ਹੈ ਜੀ। ਹਾਂਜੀ ਹਾਂ ਬੇਟਾ, ਤੂੰ ਆ ਜਾਓ, ਆ ਜਾਓ ਉਰੇ ਆ ਮੇਰੇ ਕੋਲ ਆ ਜਾਓ। ਨਾਮ ਕੀ ਸੀ, ਉਮਰ ਕਿੰਨੀ ਸੀ? ਹਾਂ ਪੰਜ ਸਾਲ, ਬਿਲਕੁਲ ਸਹੀ। ਆ ਜਾਓ ਬੇਟਾ ਜੀ। ਹਾਂਜੀ, ਕਿਸੇ ਨੂੰ ਨਾਮ ਪਤਾ ਹੋਊਗਾ?
ਤੁਸੀਂ ਬੋਲੋ ਨਾ ਪਲੀਜ਼।
ਵਿੱਚ ਨਾ ਕਰਨਾ ਇੰਟਰਫੇਅਰ ਕਰੋ।
ਪੁੱਛ ਲਓ।
ਹਾਂਜੀ, ਨਾਮ ਕਿਸੇ ਨੂੰ ਪਤਾ ਹੋਊ? ਹਾਂਜੀ ਪਤਾ ਹੀ ਤੁਹਾਨੂੰ।
ਉਧਰ ਪਤਾ ਜੀ।
ਹਾਂਜੀ ਹਾਂਜੀ ਹਾਂ ਬਿਲਕੁਲ ਸਹੀ ਆਨਸਰ ਦਿੱਤਾ, ਅਜੇ ਸਿੰਘ ਸੀ।
ਅਜੈ ਸਿੰਘ।
ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਦੋਂ ਉਹਨਾਂ ਦੀ ਸ਼ਹੀਦੀ ਤੋਂ ਹੋਣ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਅਜੇ ਸਿੰਘ ਦੇ ਜਿਹੜੇ ਪੰਜ ਸਾਲ ਦੀ ਉਮਰ ਸੀ,
ਬੜਾ ਸਾਰਾ ਸਟੈਂਡ ਸਟੈਂਡ ਪਿਆ ਹੋਣਾ, ਬੜਾ ਸਟੈਂਡ ਡੱਬੇ ਦੇ ਵਿੱਚ, ਕਾਲਾ ਜਿਹਾ ਬੈਗ ਹੋਣਾ ਮੇਰੀ ਬਾਂਹ ਜਿੰਨਾ ਲੰਬਾ।
ਉਹਦਾ ਕਲੇਜਾ ਕੱਢ ਕੇ ਕਹਿੰਦਾ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਤੁੰਨਿਆ ਗਿਆ। ਬਹੁਤ ਵੱਡੀ ਕੁਰਬਾਨੀ ਸੀ ਉਹਨਾਂ ਦੀ।
ਉਹਦੇ ਵਿੱਚ ਆਪਣੇ ਬੈਗ 'ਚ ਬੜੇ ਸਾਰੇ ਬੈਗ 'ਚ ਲੰਬਾ ਜਿਹਾ ਲੰਬਾ ਜਿਹਾ ਬੈਗ।
ਸੋ ਅਗਲਾ ਸਵਾਲ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਉਹਨਾਂ ਦੇ ਨਾਲ ਕਿੰਨੇ ਸਿੰਘ ਸ਼ਹੀਦ ਹੋਏ ਸੀ? ਇੱਕ ਮਿੰਟ ਜੀ ਸਰ, ਆਜੋ ਬੇਟਾ ਤੂੰ ਆ ਜਾ, ਆਪਾਂ ਹੋਰ ਲੈ ਲਈਏ ਅਸੀਂ ਵੀ। ਹਾਂਜੀ ਹਾਂਜੀ, ਅੱਗੇ ਵਾਲਿਆਂ ਨੂੰ ਬੁਲਾਉਂਦੇ ਹਾਂ। ਹਾਂ ਬੇਟਾ।
ਸੋ ਸਿੰਘ।
ਨਹੀਂ ਬੇਟਾ, ਨਹੀਂ ਜੀ, ਨਹੀਂ ਬੇਟਾ।
ਨਹੀਂ ਜੀ।
ਹਾਂਜੀ, ਬੱਚਿਆਂ ਦੇ ਵਿੱਚੋਂ ਕੋਈ ਦੱਸੇਗਾ ਵੀ ਕਿੰਨੇ ਸਿੰਘ ਸ਼ਹੀਦ ਹੋਏ ਸੀਗੇ? ਆਜੋ ਬਾਬਾ ਜੀ, ਤੁਸੀਂ ਆਜੋ। ਇੱਕ ਮਿੰਟ ਉਰੇ ਆ ਜਾਓ। ਕਿੰਨੇ ਹੋਏ ਸੀ?
ਤੀਹ ਸ਼ਹੀਦ ਸੀ, ਤਿੰਨ ਬੱਚੇ, ਦੋ ਬੱਚੇ ਸੀ, ਇੱਕ ਆਪਣੇ ਉਹ ਆਪਣੇ ਸੀ, ਆਪਣੇ ਕੀ ਕਹਿੰਦਾ ਕਹਿੰਦੇ ਨੇ ਆਪਣੇ ਆਪਣੇ ਉਹਨਾਂ ਦੇ ਅੰਮ੍ਰਿਤਧਾਰੀ ਜਿਹੜੇ ਸੀ ਨਾਲ, ਉਹ ਸੀ ਅਠੱਤੀ ਦਿਨ ਕਤਾਲੇ ਸੀ।
ਹਾਂਜੀ, ਅਠੱਤੀ ਸਿੰਘ ਸ਼ਹੀਦ ਹੋਏ ਸੀ। ਉਰੇ ਆਜੋ ਬਾਬਾ ਜੀ, ਤੁਸੀਂ ਵੀ ਆਜੋ। ਆਪਾਂ ਹੋਰ ਸਵਾਲ ਜਵਾਬ ਆਪਾਂ ਕਰਦੇ ਹਾਂ, ਜ਼ਿਆਦਾ ਤਾਂ ਲੈ ਕੇ ਚੱਲਦੇ ਹਾਂ ਮੈਟਰ ਨੂੰ, ਹੋਰ ਲੈਂਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਬਾਬਾ ਬੰਦਾ ਸਿੰਘ ਬਹਾਦਰ ਜਦੋਂ ਪੰਜਾਬ ਵਿੱਚ ਆਉਂਦੇ ਨੇ, ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਅਹ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਕੀਤਾ ਸੀਗਾ, ਉਹਨਾਂ ਜਲਾਦਾਂ ਦੇ ਨਾ- ਨਾਮ ਦੱਸਣੇ ਨੇ ਜਿਨ੍ਹਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਜ਼ਾ ਦਿੱਤੀ ਸੀਗੀ।
ਆਹ ਕੱਢੋ ਪਹਿਲਾਂ ਲੋਕ।
ਹਾਂਜੀ ਹਾਂਜੀ ਹਾਂਜੀ।
ਦੇਗ ਤੇ ਬਾਸ਼ਲ ਬੇਗ।
ਹਾਂਜੀ, ਬਹੁਤ ਵਧੀਆ ਆਨਸਰ ਦਿੱਤਾ ਜੀ, ਸਾਸਲ ਵੇਗ ਤੇ ਬਾਸਲ ਵੇਗ। ਗੁਰੂ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਸਮਾਣੇ ਤੋਂ ਲਿਆ ਕੇ ਉਹਨਾਂ ਨੂੰ ਸਜ਼ਾ ਦਿੱਤੀ ਸੀ ਔਰ ਜਿਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸਾਹ ਘੁੱਟੇ ਗਏ, ਉਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਸ਼ਹੀਦੀ, ਉਹਨਾਂ ਦਾ ਕਤਲ ਕੀਤਾ ਸੀਗਾ।
ਫੜ ਕੇ ਰੱਖ।
ਸੋ ਅਗਲਾ ਸਵਾਲ, ਕਿੰਨੇ ਸ- ਹੋ ਗਏ ਜੀ ਸਵਾਲ ਆਪਣੇ? ਹੋ ਗਏ ਦਸ?
ਨਹੀਂ ਜੀ, ਜੋ ਕਰ ਲਓ ਹੋਰ। ਹੋਰ ਕਰ ਲਓ ਜੀ।
ਤੁਹਾਡਾ ਸਹੀ ਹੋਇਆ? ਹਾਂਜੀ, ਅਗਲਾ ਸਵਾਲ ਆਪਾਂ ਕਰ ਲੈਂਦੇ ਹਾਂ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਜਦੋਂ ਸ਼ਹੀਦੀ ਹੁੰਦੀ ਹੈ ਤਾਂ ਕਿੰਨੀ ਉਮਰ ਸੀ ਉਹਨਾਂ ਦੀ? ਆਜੋ ਬੇਟੇ, ਆਜੋ ਬੇਟੇ, ਆਜੋ।
ਐ ਰੱਖਣਾ ਹੁੰਦਾ ਸਾਹਮਣੇ।
ਇੱਕ ਦੀ ਨੌ ਸਾਲ ਸੀ, ਇੱਕ ਦੀ ਸੱਤ ਜਾਂ ਪੰਜ ਸੀ।
ਇੱਕ ਦੀ
ਸੈਵਨ ਇਅਰਸ।
ਬਿਲਕੁਲ ਸਹੀ ਹੈ, ਸੱਤ ਤੇ ਨੌ ਸਾਲ ਦੀ ਉਮਰ ਸੀ। ਸੋ ਆਓ ਆਪਾਂ ਅਗਲਾ ਸਵਾਲ। ਆਜੋ ਬੇਟਾ, ਆਜੋ। ਹਾਂਜੀ, ਕੀ ਬੋਲਣਾ?
बड़े वाले सेवन इयर्स के और छोटे वाले।
ਕੀ ਨਾਮ ਸੀ ਬਾਬਾ ਜੀ? ਬਾਬਾ ਜੀ ਦਾ ਨਾਮ ਕੀ?
ਥੱਲੇ ਕਰਕੇ ਖਬਰ ਕਰ, ਬੱਚੇ ਵਾਲੀ ਆ।
ਸੱਤ ਤੇ ਨੌ। ਵੈਰੀ ਗੁੱਡ। ਚਲੋ ਕੋਸ਼ਿਸ਼ ਕੀਤੀ ਹੈ ਬੱਚੇ ਨੇ। ਆ ਜਾ ਉਰੇ ਬੇਟੇ, ਆ ਜਾ ਉਰੇ, ਆ ਜਾ ਉਰੇ, ਆ ਜਾ, ਮੇਰੇ ਕੋਲ ਹੀ ਆ ਜਾ। ਆ ਸੋ ਆ ਜਾਓ, ਆ ਜਾਓ, ਆਪਾਂ ਅੱਜ ਵਿੱਚ ਇਹ ਤਾਂ ਬਹੁਤ ਵਧੀਆ ਗੱਲ ਹੈ, ਬੱਚਿਆਂ ਨੂੰ ਪਤਾ ਲੱਗ ਰਿਹਾ। ਸੋ ਮੇਰਾ ਅਗਲਾ, ਤੁਸੀਂ ਵੀ ਇਹ ਜਿਹੜਾ ਸੱਚਾ ਸੌਦਾ ਤਾਂ ਕਰਿਆ ਸੀ ਵੀ ਤੁਸੀਂ ਸਵੇਰੇ ਭੁੱਖ ਲੱਗਣੀ, ਸ਼ਾਮ ਨੂੰ ਭੁੱਖ ਲੱਗਣੀ ਹੈ, ਵੀ ਤੁਸੀਂ ਆਪਣੇ ਘਰਾਂ ਨੂੰ ਜਾ ਕੇ ਆਪਣੇ ਪਰਿਵਾਰਾਂ ਨੂੰ ਸੰਭਾਲੋ, ਨਾਲ ਨਾਲ ਪ੍ਰਮਾਤਮਾ ਦਾ ਨਾਮ ਸਿਮਰਨ ਕਰਦੇ ਰਹੋ, ਤਦ ਜਾ ਕੇ ਆਏਗਾ। ਸੋ ਅਸੀਂ ਹੁਣ ਕੀ ਕਰਿਆ? ਉਹ ਗੁਰੂ ਨਾਨਕ ਸਾਹਿਬ ਨੂੰ ਕਿੰਨਾ ਕਿੰਨਾ ਕੁ ਮੰਨਦੇ ਹੋ ਤੁਸੀਂ?
ਹਾਂਜੀ।
ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਕਿੰਨਾ ਕੁ ਮੰਨਦੇ ਹੋ?
ਵਾਹਿਗੁਰੂ ਕਿਰਪਾ ਕਰੇ।
ਕਿੰਨਾ ਕੁ ਮੰਨਦੇ ਹੋ? ਹਾਂਜੀ, ਮੰਨਦੇ ਹੋ ਨਾ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹੋ?
ਲੰਗਰ। ਹਾਂਜੀ।
ਗੁਰੂ ਨਾਨਕ ਸਾਹਿਬ ਦੀ ਮੰਨਦੇ ਹੋ?
ਉਹ ਨਹੀਂ ਮੰਨਦੇ, ਸਾਰੇ ਨਹੀਂ ਮੰਨਦੇ। ਉਹ ਮੰਨਣੀ ਜ਼ਰੂਰੀ ਹੈ।
ਹੈ ਕਿ ਨਹੀਂ?
ਉਹ ਮੰਨਣੀ ਜ਼ਰੂਰੀ ਹੈ।
ਜੋ ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਨੇ ਉਹ ਤਾਂ ਅਸੀਂ ਮੰਨ ਨਹੀਂ ਰਹੇ ਨਾ। ਅੱਛਾ ਚਲੋ ਇਹ ਵੀ ਦੱਸ ਦਿਓ, ਪਹਿਲਾਂ ਗੁਰੂ ਨਾਨਕ ਸਾਹਿਬ ਨੇ ਕਿੰਨੇ ਆਪਾਂ ਨੂੰ ਸਿਧਾਂਤ ਬਖਸ਼ੇ ਸੀਗੇ? ਸਿਧਾਂਤ ਸੀ ਜਿਹੜੇ ਗੁਰੂ ਨਾਨਕ ਸਾਹਿਬ ਨੇ ਦੱਸੇ ਤਿੰਨ।
ਨਿਗਾਹ ਰੱਖਿਓ।
ਹਾਂਜੀ ਹਾਂਜੀ, ਤੁਸੀਂ ਆ ਜਾਓ। ਕਰੋ, ਨਾਮ ਜਪੋ ਤੇ ਵੰਡ ਛਕੋ। ਅੱਛਾ ਜੀ, ਹੋਰ ਮੈਂ ਮੈਂ ਮੇਰੀ ਗੁਰਦੁਆਰਾ ਸਾਹਿਬ ਸਿੰਘ ਸਾਹਿਬ ਦੇ ਨਾਲ ਹੀ ਦੁਕਾਨ ਹੈ, ਬੀਬੀਆਂ ਵੀ ਚੌਪਹਿਰਾ ਸਾਹਿਬ ਦਾ ਸਮਾਗਮ ਕਰਦੇ, ਤੁਸੀਂ ਸਾਰੀ ਮੁੱਲਿਆਂ ਦੀ ਹਾਜ਼ਰੀ ਭਰਦੇ ਹੋਵੋਗੇ ਨਾ ਜੀ। ਪਰ ਇੱਕ ਦਿਨ ਮੈਂ ਉੱਥੇ ਵੇਖਿਆ ਕਿ ਨਾ ਬੀਬੀਆਂ ਸਰਾਧ ਖਾਂਦੀਆਂ ਸੀਗੀਆਂ। ਹਾਂਜੀ ਹਾਂ, ਸਰਾਧ, ਉਹ ਵੀ ਗੁਰਦੁਆਰੇ ਦੇ ਵਿੱਚ। ਮੈਂ ਪੁੱਛਿਆ ਵੀ ਕੀ ਗੱਲ ਅੱਜ? ਕਹਿੰਦੇ ਸਰਾਧ ਆਇਆ ਗੁਰਦੁਆਰੇ ਦੇ ਵਿੱਚ। ਪਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਵੀ ਸਰਾਧ ਕਰਨਾ ਮਨਾ ਹੈ, ਫਿਰ ਗੁਰਦੁਆਰੇ ਸਰਾਧ ਕਿਵੇਂ ਚਲੀ ਗਈ ਜੀ?
ਮੈਂ ਬੀਬੀ ਚੱਡਾ ਜੀ ਨਾਲ ਵੀ ਗੱਲ ਕਰੀ, ਆਂਟੀ ਨਾਲ, ਮੈਂ ਕਿਹਾ ਵੀ ਆਹ ਤਾਂ ਗਲਤ ਗੱਲ ਹੈ ਵੀ ਸਾਡਾ ਪਾਠ ਕਰਦਾ ਵੀ ਕੋਈ ਫਾਇਦਾ ਨਹੀਂ ਜੇ ਗੁਰੂ ਨਾਨਕ ਸਾਹਿਬ ਜੀ ਦੀ ਨਾ ਮੰਨੀ। ਜੇ ਗੁਰੂ ਨਾਨਕ ਸਾਹਿਬ ਦੀ ਨਾਲ ਗੱਲ ਮੰਨੀ, ਫਿਰ ਆਪਾਂ ਸਿੱਖ ਕਾਹਦੇ? ਚਲੋ ਆਓ ਜੀ, ਗੁਰੂ ਸਾਹਿਬ ਨੇ ਜਿੰਨੀ ਕਿਰਪਾ ਕੀਤੀ ਆ, ਆਪਾਂ ਕੋਸ਼ਿਸ਼ ਕਰੀਏ ਵੀ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਚਨਾਂ ਨੂੰ ਮੰਨਣਾ ਸ਼ੁਰੂ ਕਰੀਏ। ਸੋ ਆਓ, ਮੈਂ ਪ੍ਰਬੰਧਕ ਵੀਰਾਂ ਨੂੰ ਕਹਿਣਾ ਵੀ ਸਾਰਿਆਂ ਨੂੰ ਸਨਮਾਨ ਕਰਕੇ ਇੱਕ ਤਸਵੀਰ ਲੈ ਲਈਏ, ਕਿਉਂਕਿ ਹੁਣ ਲੰਗਰ ਚੱਲ ਪਏ। ਇਹ ਦੱਸਣਾ ਸੀ ਬੇਟੇ, ਆਓ ਦੋ ਸਾਰਿਆਂ ਨੂੰ ਦੇ ਦਿਓ,
ਸਾਰਿਆਂ ਨੂੰ ਦੇ ਕੇ ਨਾ ਸਰ ਲਾਈਨ ਇਦਾਂ ਕਰ ਲਿਓ, ਸਟੇਟ ਕਰ ਲਿਓ ਸਾਰੇ ਆ ਪਿੱਛੇ ਆ ਜਾਓ, ਸਾਰੇ ਖੜ ਜਾਓ ਜੀ ਇੱਕ ਵਾਰ।
ਸਾਰੇ ਲਾਈਨ ਬਣਾ ਲਓ, ਸਾਰਿਆਂ ਨੂੰ ਦੇ ਲੈਣਾ ਮੈਂ। ਸੋ ਇਹ ਸਾਡੇ ਵੱਲੋਂ ਇੱਕ ਸਨਮਾਨ ਪੱਤਰ ਹੈ ਵੀ ਜਿਹੜੇ ਭਾਗ ਲੈਂਦੇ ਨੇ ਆਓ ਬਣੀਏ ਗੁਰੂ ਦਾ ਪਿਆਰਾ। ਸਾਡਾ ਤਿੰਨ ਦਿਨ ਦਾ ਸਮਾਗਮ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਗਿਆਨੀ ਦਿੱਤ ਸਿੰਘ ਦੀ ਲਾਇਬ੍ਰੇਰੀ ਵਿਖੇ ਹੋਣਾ ਹੈ ਔਰ ਉੱਥੇ ਵੱਡੀ ਐਲ ਡੀ ਵਾਲ ਲਾ ਕੇ ਤਿੰਨ ਦਿਨ ਫਿਲਮਾਂ ਦੀ ਸੇਵਾ ਹੁੰਦੀ ਹੈ ਔਰ ਆਓ ਬਣੀਏ ਗੁਰੂ ਦਾ ਪਿਆਰਾ, ਜਿਸ ਦੇ ਵਿੱਚ ਅਸੀਂ ਸਵਾਲ ਜਵਾਬ ਇਹ ਕਰਦੇ ਹਾਂ ਔਰ ਬੱਚਿਆਂ ਨੂੰ ਮਾਨ ਸਨਮਾਨ ਵੀ ਦਿੰਦੇ ਹਾਂ। ਪਹਿਲਾ ਨਾਮ ਸ੍ਰੀ ਸਾਹਿਬ ਤੇ ਦਸਤਾਰ ਦਮਾਲੇ ਇਹ ਦੇਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਭਾਜੀ ਰਿਕੁਐਸਟ ਹੈ, ਲਾਈਨ ਬਣਵਾ ਦਿਓ ਇੱਕ ਵਾਰ ਸਾਰਿਆਂ ਦੀ। ਲਾਈਨ ਬਣਵਾ ਲਓ ਜੀ, ਲਾਈਨ ਲਾਈਨ ਬਣਵਾ ਦਿਓ ਇੱਕ ਵਾਰ ਸਾਰੇ ਜਿਹਨਾਂ
ਇਹ ਵੀ ਆਪ ਸਭ ਸੰਗਤ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਹੁੰਦੇ ਨੇ।
ਬੱਚਿਆਂ ਨੂੰ ਅੱਗੇ ਲਿਆਓ, ਗੁੜੀਆ ਅੱਗੇ ਆ ਜਾਓ।
ਸੋ ਕੱਲ੍ਹ ਵੀ ਸਾਡਾ ਲੁਧਿਆਣੇ ਤੋਂ ਅੱਗੇ ਜਾ ਕੇ ਕਿਹੜਾ ਪ੍ਰੋਗਰਾਮ ਹੈ ਆਓ ਬਣੀਏ ਗੁਰੂ ਦਾ ਪਿਆਰਾ। ਸੋ ਸਤਿਗੁਰ ਦੀ ਕਿਰਪਾ, ਸ੍ਰੀ ਗੁਰੂ ਅਰਜਨ ਦੇਵ ਧਰਮਚਾਰ ਟਰਸਟ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ। ਸੋ ਆਜੋ ਬੇਟਾ ਜੀ, ਆਜੋ।
ਜੋਰਾਵਰ ਸਿੰਘ ਜੀ ਨਾ ਨੌ ਸਾਲ ਦੀ ਉਮਰ ਸੀ ਤੇ ਫਤਿਹ ਸਿੰਘ ਜੀ ਦੀ five years
seven year
five years ਦੀ ਸੀ।
ਜ਼ਿਆਦਾ ਛੋਟੀ ਸੀ, ਵੈਰੀ ਗੁੱਡ। ਚਲੋ ਆਜੋ ਉਰੇ ਆਜੋ, ਬੈਠੋ, ਆਜੋ, ਇਧਰ ਵੀ ਕਰੋ ਫੋਟੋ ਬੱਚੇ ਨਾਲ। Very good.
ਇੱਕ ਵਾਰ ਸਰ ਪਿੱਛੇ ਖੜੇ ਨੇ ਨਾ ਸਾਰੇ, ਇੱਕ ਵਾਰ ਆ ਜਾਓ ਨਾ ਜੀ, ਇੱਧਰ ਆ ਜਾਓ, ਪਿੱਛੇ ਹੋ ਜਾਓ ਥੋੜਾ, ਪਿੱਛੇ ਪਿੱਛੇ ਹੋ ਜਾਓ ਨਾ, ਇੱਕ ਲਾਈਨ ਕਰ ਲਓ।
ਸਰਟੀਫਿਕੇਟ ਹੋਰ ਪਏ ਨੇ ਆਪਣੇ, ਦੇ ਦਿੰਦੇ ਜੀ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਦੁਆਰਾ
ਸਰ ਪਲੀਜ਼ ਇੱਕ ਮਿੰਟ ਇੱਧਰ।
ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਪ੍ਰਬੰਧਕ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਆਪ ਜੀ ਦੇ ਦਰਸ਼ਨ ਕਰਵਾਏ। ਹੋਈਆਂ ਗਲਤੀਆਂ ਦੀ ਮਾਫੀ, ਕਿਉਂਕਿ ਗੁਰਮਤਿ ਵਿਚਾਰਾਂ ਕਰਦਿਆਂ ਕੋਲੋਂ ਵਿਚਾਰ ਕਰਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਗਲਤੀ ਹੋਈਆਂ ਨੇ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ। ਸੰਗਤ ਜੀ ਆਪ ਬਖਸ਼ਣ ਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੱਚੀ ਹੁਣ ਕਵਿਤਾ ਗਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਗੁਣਜੋਤ ਕੌਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਗੁਣਜੋਤ ਕੌਰ ਹੈ। ਅੱਜ ਦਾ ਮੇਰਾ ਵਿਸ਼ਾ ਹੈ ਸਾਕਾ ਸਰਹੰਦ। ਸਾਰੇ ਜਗ ਤੋਂ ਅਨੋਖਾ ਸਾਕਾ ਸੁਣੋ ਸਰਹੰਦ ਦਾ। ਦਾਦੀ ਵਾਲੇ ਬੁਰਜ ਤੇ ਲਾਲਾਂ ਵਾਲੀ ਕੰਧ ਦਾ। ਆਓ ਆਪਣੇ ਆਓ ਆਪਣੀ ਸੁਰਤ ਨੂੰ ਠੰਡੇ ਬੁਰਜ ਵੱਲ ਲੈ ਕੇ ਚੱਲੀਏ। ਨਿੱਕੀਆਂ ਨਿੱਕੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਵਾਇਆ, ਆ ਕੀ ਕਹਿਰ ਕਮਾਇਆ ਪਾਪੀਆ, ਆ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ।
ਸਰਟੀਫਿਕੇਟ ਹੋਰ ਲਿਆ ਦਿਓ ਗੱਡੀ 'ਚ, ਪੰਜ ਚਾਰ ਪੰਜ ਚੱਕ ਲਿਓ, ਚਾਰ ਪੰਜ ਚੱਕ ਲਿਓ।
ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਧਰਮ ਸਦਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ, ਸਾਹਿਬਜ਼ਾਦੇ ਫਰਮਾਨ ਦੇ। ਜਾਨ ਤੋਂ ਵੱਧ ਹੈ ਸਿੱਖੀ ਪਿਆਰੀ, ਗੱਜ ਕੇ ਜੈਕਾਰਾ ਬੁਲਾਉਣ ਦੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਲ। ਹਾਂਜੀ ਤੁਸੀਂ ਦੱਸ ਦਿਓ।
ਇਹ ਇਹ ਪਤਾ ਇਹਨੂੰ।
ਹਾਂਜੀ, ਕਿੰਨੀ ਉਮਰ, ਕਿੰਨੀ ਫੌਜ ਸੀਗੀ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਪੱਖ ਦੇ ਵਿੱਚ? ਹਾਂਜੀ ਬੇਟੇ, ਚਲੋ ਆਏ ਬੇਟੇ, ਆਏ ਤੁਸੀਂ, ਆ ਜਾਓ, ਆ ਜਾਓ। ਹਾਂਜੀ,
ਸੱਤ ਸੌ।
ਨਹੀਂ ਬੇਟੇ, ਬੇਟੇ ਤੂੰ ਆ ਜਾ, very good.
Thirty one. One.
ਹੋਰ ਜੀ? ਹਾਂਜੀ, ਤੁਸੀਂ ਦੱਸ ਦਿਓ ਜੀ।
ਠੀਕ ਹੈ ਲੱਗੀ ਸੀ।
ਹਾਂਜੀ, ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਫੌਜ ਸੀਗੀ ਤਕਰੀਬਨ। ਜਿਹੜੀ ਫੌਜ ਵਜੀਦ ਖਾਨ ਕੋਲ ਸੀ, ਬੜੀ ਤਕੜੀ ਫੌਜ ਸੀ, ਉਹਦੇ ਕੋਲ ਬੜੇ ਤੋਪਾਂ ਵੀ ਸੀਗੀਆਂ, ਹ- ਹਾਥੀ ਵੀ ਸੀ। ਸੋ ਇਸ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਬਹੁਤ ਵੱਡੀ ਇਹ ਜੰਗ ਲੜੀ। ਸੋ ਮੇਰਾ ਲਾਸਟ ਸਵਾਲ ਹੈ, ਵਜੀਦ ਖਾਨ ਨੂੰ ਕਿਸ ਸਿੰਘ ਨੇ ਮਾਰਿਆ ਸੀਗਾ? ਹਾਂਜੀ, ਆ ਜਾਓ, ਵੈਰੀ ਗੁੱਡ,
ਬੋਲਿਆ ਨਾ ਕਰੋ ਜੀ, ਬੋਲੋ ਨਾ।
ਆ ਜਾਓ, ਕੋਈ ਗੱਲ ਨਹੀਂ, ਹੁਣ ਤਾਂ ਲੰਗਰ 'ਚ ਚੱਲ ਗਿਆ ਕੰਮ।
ਬਹਿ ਜਾਓ, ਬਹਿ ਜਾਓ ਭਾਈ, ਬਹਿ ਜਾਓ।
ਫਤਿਹ ਸਿੰਘ ਜੀ।
ਵੈਰੀ ਗੁੱਡ, ਬਹੁਤ ਵਧੀਆ। ਆਜੋ ਜੀ, ਆਪਾਂ ਇਹਨਾਂ ਨੂੰ ਸਨਮਾਨ ਕਰ ਦਈਏ ਕਿਉਂਕਿ ਹੁਣ ਲੰਗਰ ਸ਼ੁਰੂ ਹੋ ਗਏ। ਅਸੀਂ ਥੋੜਾ ਗਿਆਨ ਵੱਲ ਨੂੰ ਘੱਟ ਹੈ ਪਰ ਲੰਗਰ ਵੱਲ ਨੂੰ ਜ਼ਿਆਦਾ ਵਾ। ਮੈਂ ਇੱਕ ਤੁਹਾਨੂੰ ਘਟਨਾ ਸੁਣਾ ਦਿੰਦਾ। ਕਹਿੰਦੇ ਇੱਕ ਪੰਡਤ ਜੀ ਜਾ ਰਹੇ ਸੀਗੇ, ਜਦੋਂ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਨੂੰ ਜਾ ਰਹੇ ਹੋ, ਭੱਜੇ ਜਾ ਰਹੇ ਸੀ।
ਪਹਿਲਾਂ ਸਨਮਾਨ ਕਰ ਦਈਏ ਜੀ।
ਉਹ ਕਹਿੰਦਾ ਵੀ ਮੇਰਾ ਆਰਤੀ ਦਾ ਟਾਈਮ ਹੋ ਗਿਆ, ਵੀ ਮੈਂ ਆਰਤੀ ਕਰਨੀ ਹੈ ਮੰਦਿਰ ਦੇ ਵਿੱਚ ਜਾ ਕੇ। ਫਿਰ ਇੱਕ ਮੁਸਲਮਾਨ ਭੱਜਿਆ ਜਾਵੇ ਬੜੀ ਤੇਜ਼ ਤੋਂ ਜਾ ਕੇ, ਉਹਨੂੰ ਪੁੱਛਿਆ ਵੀ ਤੂੰ ਕਿੱਧਰ ਨੂੰ ਚੱਲਿਆ, ਇੰਨੀ ਤੇਜ਼ ਆ ਰਿਹਾ? ਉਹ ਕਹਿੰਦਾ ਵੀ ਮੈਂ ਨਮਾਜ਼ ਅਦਾ ਕਰਨ ਲੱਗਿਆ। ਹੁਣ ਇੱਕ ਮੇਰੇ ਵਰਗਾ ਗੁਰਦੁਆਰੇ ਨੂੰ ਭੱਜਿਆ ਜਾਵੇ। ਜਦ ਉਹਨੂੰ ਪੁੱਛਿਆ ਵੀ ਬਾ- ਵੀ ਭਾਈ ਸਾਹਿਬ ਬੜਾ ਤੇਜ਼ ਭੱਜੀ ਜਾ ਰਹੇ ਹੋ, ਕਹਿੰਦਾ ਵੀ ਬਾਬਾ ਜੀ ਨੇ ਅਨੰਦ ਸਾਹਿਬ ਦਾ ਪਾਠ ਕਰਤਾ, ਅਰਦਾਸ ਹੋ ਗਈ, ਲੰਗਰ ਤਿਆਰ ਹੈ, ਕਹਿੰਦਾ ਮੈਂ ਲੰਗਰ ਛਕਣ ਜਾ ਰਿਹਾ।
ਠੀਕ ਹੈ। ਤਕਰੀਬਨ ਦੇਖੋ, ਲੰਗਰ ਛਕਣਾ ਸਾਡੀ ਗੁਰੂ ਸਾਹਿਬ ਨੇ ਸਾਨੂੰ ਇਹ ਮਰਿਆਦਾ ਦਿੱਤੀ ਸੀ। ਲੰਗਰ ਪਤਾ ਕਿਹਨੂੰ ਛਕਾਇਆ ਸੀ? ਇਹ ਵੀ ਦੱਸ ਦਿਓ, ਵਾਲੋ ਆਪਾਂ ਪੁੱਛ ਲੈਂਦੇ ਆ ਵੀ ਲੰਗਰ ਕਿਹਨੂੰ ਛਕਾਇਆ।